ਸ਼ਿਵ ਸੈਨਾ ਆਗੂ ਦੇ ਉੱਪਰ ਹੋਏ ਹਮਲੇ ਤੋਂ ਬਾਅਦ ਜ਼ਿਮਨੀ ਚੋਣ ਦੇ ਵਿੱਚ ਰੁੱਝੇ ਮੁੱਖ ਮੰਤਰੀ Bhagwant Maan ਦੇ ਲਈ ਨਵੀਂ ਚੁਣੌਤੀ ਪੇਸ਼ ਹੋ ਚੁੱਕੀ ਹੈ, ਕਿਉਂਕਿ ਨਵੇਂ ਤੇ ਗੰਭੀਰ ਇਲਜ਼ਾਮ ਲਗਾ ਕੇ ਵਿਰੋਧੀਆਂ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਅਤੇ ਮਾਨ ਸਰਕਾਰ ਨੂੰ, ਪੂਰੀ ਸਰਕਾਰ ਨੂੰ ਬੁਰੀ ਤਰੀਕੇ ਦੇ ਨਾਲ ਘੇਰਿਆ ਹੈ। ਤਿੱਖੇ ਇਲਜ਼ਾਮ ਲੱਗੇ ਨੇ, ਵੱਡੇ ਇਲਜ਼ਾਮ ਲੱਗੇ ਨੇ। ਕਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ ਤੇ ਕਿਸ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਕਿਸਾਨਾਂ ਦੀ, ਕਿਉਂਕਿ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ ਨਵੇਂ ਅੰਦੋਲਨ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ। ਹੁਣ ਇਹ ਅੰਦੋਲਨ ਕਿੱਥੇ ਲੱਗੇਗਾ, ਕਿਹੜੇ ਪਰਪਸ ਦੇ ਲਈ ਲੱਗੇਗਾ ਤੇ ਕਿਸ ਤਰ੍ਹਾਂ ਦੀ ਤਿਆਰੀ ਕਿਸਾਨਾਂ ਦੀ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਇੱਕ ਵਾਰ ਫਿਰ ਤੋਂ ਮੰਗ ਉੱਠੀ ਹੈ। ਹੁਣ ਕਾਰਨ ਦੱਸੇ ਗਏ ਨੇ, ਆਧਾਰ ਦੱਸੇ ਗਏ ਨੇ ਕਿ ਆਖਰ ਰਿਹਾਈ ਅੰਮ੍ਰਿਤਪਾਲ ਦੀ ਹੋਣੀ ਕਿਉਂ ਚਾਹੀਦੀ ਹੈ, ਕਿਸ ਵੱਲੋਂ ਹੁਣ ਇਹ ਮੰਗ ਰੱਖੀ ਗਈ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਨਵੀਂ ਚੁਣੌਤੀ ਮੁੱਖ ਮੰਤਰੀ ਪੰਜਾਬ Bhagwant Maan ਜੀ ਲਈ, ਕਿਉਂਕਿ ਜਿੱਥੇ ਉਹ ਲਗਾਤਾਰ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ ਜ਼ਿਮਨੀ ਚੋਣਾਂ ਦੇ ਵਿੱਚ, ਵਿਰੋਧੀ ਲਗਾਤਾਰ ਉਹਨੂੰ ਟਾਰਗੇਟ ਕਰ ਰਹੇ ਨੇ। ਇੱਕ ਪਾਸੇ ਸ਼ੀਤਲ ਅੰਗੁਰਾਲ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਹੈ, ਜਾਂ ਫਿਰ ਕਹੀਏ ਬੀਜੇਪੀ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੀ ਹੈ। ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ, ਰਾਜਾ ਵੜਿੰਗ ਦੀ ਗੱਲ ਕਰੀਏ, ਕੋਈ ਸਮੁੱਚੀ ਕਾਂਗਰਸ ਦੀ ਗੱਲ ਕਰੀਏ, ਉਹ ਵੀ ਲਗਾਤਾਰ ਵੱਡੇ ਵੱਡੇ ਦਾਅਵੇ ਠੋਕ ਰਹੇ ਨੇ, ਜਿਨ੍ਹਾਂ ਦਾ ਜਵਾਬ ਹਰ ਰੋਜ਼ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਪੈਂਦਾ ਹੈ। ਲੇਕਿਨ ਇਸੇ ਦਰਮਿਆਨ ਹੁਣ ਸ਼ਿਵ ਸੈਨਾ ਦੇ ਆਗੂ ਦੇ ਉੱਪਰ ਹੋਏ ਹਮਲੇ ਤੋਂ ਬਾਅਦ ਸੁਨੀਲ ਜਾਖੜ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ, ਤਿੱਖੇ ਇਲਜ਼ਾਮ ਲਗਾਏ ਗਏ ਨੇ, ਇੱਥੋਂ ਤੱਕ ਕਿ ਪਰਿਵਾਰਵਾਦ ਦੇ ਉੱਪਰ ਵੀ ਟਾਰਗੇਟ ਕੀਤਾ ਗਿਆ ਮੁੱਖ ਮੰਤਰੀ Bhagwant Maan ਨੂੰ। ਕਿਵੇਂ ਦੇਖ ਰਹੇ ਹੋ ਇਸ ਨਵੀਂ ਚੁਣੌਤੀ ਨੂੰ? ਇਹ ਪੂਰਾ ਮਾਮਲਾ ਕੀ ਹੈ ਜਿਸ ਮਾਮਲੇ ਦੇ ਵਿੱਚ ਹੁਣ ਕਸੂਤੇ ਮੁੱਖ ਮੰਤਰੀ Bhagwant Maan ਫਸਦੇ ਨਜ਼ਰ ਆ ਰਹੇ ਨੇ?
ਦੇਖੋ ਲਖਵਿੰਦਰ ਜੀ, ਅੱਜ ਆਪਣੇ ਜਾਖੜ ਸਾਹਿਬ ਗਏ ਸੀਗੇ, ਉਹ ਸੰਦੀਪ ਥਾਪਰ ਜਿਨ੍ਹਾਂ ਦੇ ਉੱਪਰ ਕੱਲ੍ਹ ਅਟੈਕ ਹੋਇਆ ਸੀ, ਸ਼ਿਵ ਸੈਨਾ ਦੇ ਲੀਡਰ ਨੇ, ਉਹ ਨਿਹੰਗ ਸਿੰਘਾਂ ਵੱਲੋਂ ਅਟੈਕ ਕੀਤਾ ਗਿਆ ਸੀਗਾ, ਜਾਂ ਇਹ ਕਹੀਏ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਲੋਕਾਂ ਵੱਲੋਂ ਅਟੈਕ ਕੀਤਾ ਗਿਆ ਸੀ, ਕਿਉਂਕਿ ਇਹ ਗੱਲ ਕੋਈ ਕਲੀਅਰ ਸਾਹਮਣੇ ਅਜੇ ਨਹੀਂ ਆਈ, ਕਿਸੇ ਜਥੇਬੰਦੀ ਨੇ ਨਹੀਂ ਉਸ ਤਰ੍ਹਾਂ ਉਹ ਕੀਤਾ, ਪਰ ਉਹਨਾਂ ਨੇ ਫੇਸਬੁੱਕ 'ਤੇ ਕੀਤਾ ਸੀ। ਉਹ ਉਹਨਾਂ ਦੀ ਖਬਰ ਲੈਣ ਗਏ ਸੀ ਹਸਪਤਾਲ ਦੇ ਵਿੱਚ ਤੇ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਈ ਬਹੁਤ ਹੀ ਸੀਰੀਅਸ ਗੱਲਾਂ ਕੀਤੀਆਂ। ਇੱਕ ਤਾਂ ਉਹਨਾਂ ਨੇ ਚਲੋ ਦੱਸਿਆ ਕਿ ਉਹ ਜਿਹੜੀ ਦਸ਼ਾ ਹੈ ਸੰਦੀਪ ਠਾਕੁਰ ਦੀ, ਆਪਣੇ ਥਾਪਰ ਦੀ, ਇਹਨਾਂ 'ਤੇ ਹਮਲਾ ਹੋਇਆ ਸੀ, ਉਹ ਕਾਫੀ ਭੈੜੀ ਹੈ, ਮਤਲਬ ਕਾਫੀ ਸੱਟਾਂ ਵੱਜੀਆਂ ਹੋਈਆਂ ਨੇ। ਉਹ ਕਹਿੰਦੇ ਬਸ ਜਾਨ ਹੀ ਬਚ ਗਈ ਹੈ ਇੱਕ ਕਿਸਮ ਦੇ ਨਾਲ, ਪਰ ਇਹ ਬੜੀ ਗੰਭੀਰ ਗੱਲ ਹੈ। ਤੇ ਦੂਜਾ ਪੱਤਰਕਾਰਾਂ ਨੇ ਪੁੱਛਿਆ ਕਿ ਜੀ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਇਹ ਹਿੰਦੂ ਸਿੱਖ ਦਾ ਮਸਲਾ ਕਿਵੇਂ ਬਣ ਜਾਂਦਾ ਹੈ, ਕੀ ਪ੍ਰੋਬਲਮ ਹੈ, ਆਮ ਲੋਕਾਂ 'ਚ ਤਾਂ ਹਿੰਦੂ ਸਿੱਖ ਵਾਲੀ ਕੋਈ ਗੱਲ ਨਹੀਂ ਹੈ।
ਉਹਨਾਂ ਨੇ ਇਹਨੂੰ ਕਿਹਾ ਕਿ ਇਹਨੂੰ ਇਸ ਤਰ੍ਹਾਂ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਮੂਸੇ ਵਾਲੇ ਦੇ ਟਾਈਮ ਵੀ ਕੁਤਾਹੀ ਹੋਈ ਸੀ। ਉਹ ਕਹਿੰਦੇ ਵੀ ਸਟੇਟ ਹੈ ਜਿਹੜੀ ਸਾਡੀ, ਜਿਹੜੀ ਗੌਰਮੈਂਟ ਹੈ ਸਾਡੀ ਪੰਜਾਬ ਦੀ, ਉਹਨਾਂ ਦਾ ਕੰਟਰੋਲ ਨਹੀਂ ਹੈ, ਕਿਉਂਕਿ ਹੋਮ ਮਿਨਿਸਟਰ Bhagwant Maan ਜੀ ਹੋਈ ਨੇ। ਉਹ ਕਹਿੰਦੇ ਵੀ ਲਾਅ ਐਂਡ ਆਰਡਰ ਦੇ ਉੱਪਰ ਵਾਰ-ਵਾਰ ਇਹ ਫੇਲ ਹੁੰਦੇ ਨੇ। ਮੂਸੇ ਵਾਲੇ ਦੇ ਟਾਈਮ ਵੀ ਉਹ ਕਹਿੰਦੇ ਵੀ ਆਪ ਇਹਨਾਂ ਨੇ ਗੱਜ ਵੱਜ ਕੇ ਕਿਹਾ ਕਿ ਜੀ ਅਸੀਂ ਵੀ ਆਈ ਪੀ ਕਲਚਰ ਖਤਮ ਕਰਤਾ ਤੇ ਉਦੋਂ ਬਾਅਦ ਅਟੈਕ ਹੋ ਗਿਆ ਔਰ ਕੁਛ ਨਹੀਂ ਉਹਦਾ ਕਰ ਸਕੇ। ਸੋ ਇਹ ਗੱਲਾਂ ਜਿਹੜੀਆਂ ਉਹਨਾਂ ਨੇ ਕਰੀਆਂ, ਕਰਦੇ ਕਰਦੇ ਗੱਲ ਇਹ ਆਈ ਕਿ ਸਰਕਾਰ ਹੈ ਜਿਹੜੀ, ਉਹ ਕਹਿੰਦੇ ਵੀ ਚੱਲ ਨਹੀਂ ਰਹੀ। ਸਰਕਾਰ ਅਸਲ 'ਚ ਆਊਟਸੋਰਸਡ ਹੈਗੀ ਹੈ ਇੱਕ ਕਿਸਮ ਦੇ ਨਾਲ, ਮਾਨ ਸਾਹਿਬ ਨਹੀਂ ਕੋਈ ਹੋਰ ਹੀ ਚਲਾਉਂਦਾ। ਉਹਦੇ 'ਚ ਉਹ ਕਹਿੰਦੇ ਵੀ ਪਹਿਲਾਂ ਕੇਜਰੀਵਾਲ ਸਾਹਿਬ ਚਲਾਉਂਦੇ ਸੀਗੇ, ਫਿਰ ਉਹ ਜੇਲ੍ਹ 'ਚ ਚਲੇ ਗਏ, ਫਿਰ ਰਾਘਵ ਚੱਢਾ ਜੀ ਵਿੱਚ ਦੀ ਚਲਾਉਂਦੇ ਰਹੇ, ਵਿੱਚ ਦੀ ਸੰਦੀਪ ਪਾਠਕ ਜੀ ਆ ਗਏ। ਉਹ ਕਹਿੰਦੇ ਵੀ ਹੁਣ ਤਾਂ ਲੋਕ ਇੱਥੇ ਤੱਕ ਗੱਲਾਂ ਕਰਨ ਲੱਗ ਗਏ ਨੇ ਕਿ ਨਣਦ ਭਰਦਾ ਭਰਜਾਈ ਹੀ ਮਤਲਬ ਸਰਕਾਰ ਚਲਾ ਰਹੀਆਂ ਨੇ, ਜਿਹਦਾ ਮਤਲਬ ਉਹਨਾਂ ਦਾ ਕਹਿਣ ਦਾ ਇਹ ਸੀ ਕਿ ਮਾਨ ਸਾਹਿਬ ਦੀ ਸਿਸਟਰ ਤੇ ਉਹਨਾਂ ਦੀ ਪਤਨੀ ਉਹੀ ਸੰਭਾਲ ਰਹੀਆਂ ਨੇ ਸਾਰੀ ਗੱਲਬਾਤ। ਦੇਖੋ, ਮੇਰਾ ਖਿਆਲ ਇਹ ਹੈ ਕਿ ਸਰਕਾਰ ਦਾ ਇੰਨਾ ਮਜ਼ਾਕ ਕਿਸੇ ਸਰਕਾਰ ਦਾ ਵੀ ਨਹੀਂ ਕਦੇ ਬਣਿਆ। ਮਤਲਬ ਕਦ ਤੋਂ ਅਸੀਂ ਛੋਟੇ ਹੁੰਦਿਆਂ ਤੋਂ ਦੇਖਦੇ ਆ ਰਹੇ ਹਾਂ, ਪ੍ਰਤਾਪ ਸਿੰਘ ਕੈਰੋਂ ਹੋਰਾਂ ਤੋਂ ਲੈ ਕੇ ਲਛਮਣ ਸਿੰਘ ਗਿੱਲ ਉਹਨਾਂ ਤੱਕ, ਮਤਲਬ ਮਸਲੇ ਵੀ ਉੱਠੇ, ਮਿਨੋਰਟੀ ਸਰਕਾਰਾਂ ਵੀ ਆਈਆਂ, ਮੈਜੋਰਟੀ ਸਰਕਾਰਾਂ ਵੀ ਆਈਆਂ, ਪੱਟ ਥੱਲ ਵੀ ਹੁੰਦੀ ਰਹੀ, ਪਰ ਇੱਦਾਂ ਦਾ ਹਾਲ ਨਹੀਂ ਕਦੇ ਦੇਖਿਆ ਕਿ ਸਰਕਾਰ ਇੰਨੀ ਬੇਬਸ ਹੋਵੇ ਕਿ ਦਿਨ ਦਿਹਾੜੇ ਸੜਕਾਂ 'ਤੇ ਹਮਲੇ ਹੋਣ, ਪਰ ਸਰਕਾਰ ਨੂੰ ਬਿਲਕੁਲ ਪਤਾ ਹੀ ਨਾ ਹੋਵੇ, ਸੁੱਤੀ ਹੋਈ ਪਈ ਹੋਵੇ ਕੌਣ ਕਰ ਗਿਆ, ਕਿੱਧਰ ਚਲਿਆ ਗਿਆ, ਪਰ ਇੰਨੀ ਨਫਰੀ ਹੋਵੇ, ਇੰਨੀ ਕੰਪੀਟੈਂਟ ਪੁਲਿਸ ਹੋਵੇ। ਮੇਰਾ ਖਿਆਲ ਹੈ ਸਾਰੀਆਂ ਸਟੇਟਾਂ ਦੇ ਵਿੱਚ ਇੰਨੇ ਡੀ ਜੀ ਪੀ ਨਹੀਂ ਹਨ ਜਿੰਨੇ ਅਸੀਂ ਪੰਜਾਬ ਦੇ ਵਿੱਚ ਲਾਏ। ਸੋ ਹੱਦ ਹੋਈ ਪਈ ਹੈ ਬਿਲਕੁਲ ਹੀ। ਪਰ ਉਹਨਾਂ ਨੇ ਲੋਕਾਂ ਦੀ ਜਿਹੜੀ ਪੀੜਾ ਹੈ, ਜਾਖੜ ਸਾਹਿਬ ਨੇ ਠੀਕ ਹੀ ਦੱਸੀ ਕਿ ਮਤਲਬ ਦੇਖੋ ਗੱਲ ਇਹ ਹੈ ਵੀ ਇਹਨਾਂ ਨੂੰ ਜਾਗਣਾ ਚਾਹੀਦਾ ਹੈ, ਇਹ ਆਪਣਾ ਸੰਭਾਲਣ ਜਿਹੜਾ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ ਉਹਨੂੰ ਤਾਂ ਨਿਭਾਉਣ ਨਾ ਪੂਰੀ। ਪਰ ਇਹ ਹੈ ਕਿਉਂਕਿ ਹੁਣ ਉੱਥੇ ਇਲੈਕਸ਼ਨਾਂ ਨੇ ਜਲੰਧਰ ਦੇ ਵਿੱਚ, ਚੰਡੀਗੜ੍ਹ ਦੇ ਸਾਰੇ ਦਫ਼ਤਰ ਛੱਡ ਕੇ ਉਹਨਾਂ ਸੈਕਟਰੀਏਟ ਹੈ ਜਿਹੜਾ ਉਹ ਜਲੰਧਰ ਬਣ ਗਿਆ, ਉਹਨਾਂ ਨੇ ਕਿਰਾਏ 'ਤੇ ਕੋਠੀ ਲੈ ਲਈ ਹੈ ਉੱਥੇ, ਔਰ ਉੱਥੇ ਜੋ ਕੁਛ ਨਿਕਲ ਕੇ ਰੋਜ਼ ਆ ਰਿਹਾ ਉਹ ਹੋਰ ਵੀ ਹਾਸੋਹੀਣਾ, ਹੋਰ ਵੀ ਮਜ਼ਾਕੀਆ ਔਰ ਦਰਦਨਾਕ ਵੀ ਹੈ। ਉੱਥੇ ਆਪਾਂ ਹੁਣ ਉਹਦੀ ਚਰਚਾ ਕੀ ਕਰਨੀ ਹੈ ਕਿ ਜਿਹੜੀਆਂ ਪੈਨ ਡਰਾਈਵਾਂ ਉਹ ਅੰਗੁਰਾਲ ਸਾਹਿਬ ਦਿਖਾ ਰਹੇ ਨੇ, ਰੋਜ਼ ਚੈਲੰਜ ਹੋ ਰਹੇ ਨੇ, ਰੋਜ਼ ਗੱਲਾਂ ਹੋ ਰਹੀਆਂ, ਉਹਨਾਂ ਗੱਲਾਂ ਦੇ ਜਵਾਬ ਕੋਈ ਨਹੀਂ ਦਿੱਤੇ ਜਾ ਰਹੇ, ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਇੱਧਰੋਂ ਐਮ ਐਲ ਸੀ ਖਿੱਚ ਲਓ, ਉੱਧਰੋਂ ਪਾ ਲਓ, ਪਰ ਜੋ ਕੁਝ ਉੱਥੇ ਹੋ ਰਿਹਾ ਹੈ ਉਹ ਆਪਣੇ ਆਪ 'ਚ ਬਹੁਤ ਬੜੀ ਮਤਲਬ ਸਿਆਸੀ ਨਟੰਕੀ ਹੈ ਇੱਕ ਬਹੁਤ ਵੱਡੀ। ਬੀਬੀ ਸੁਰਜੀਤ ਕੌਰ ਨੂੰ ਪਹਿਲਾਂ ਜੁਆਇਨ ਕਰਾ ਲਿਆ, ਉਹ ਡਿਫੈਕਟ ਕਰ ਗਈ, ਫਿਰ ਵਾਪਸ ਚਲੀ ਗਈ। ਮਤਲਬ ਜਦੋਂ ਕਿਤੇ ਇਤਿਹਾਸ ਲਿਖਿਆ ਜਾਊਗਾ ਪੰਜਾਬ ਦਾ, ਮੇਰਾ ਖਿਆਲ ਹੈ ਜਲੰਧਰ ਪੱਛਮੀ ਦੀ ਇਲੈਕਸ਼ਨ ਹੈ ਜਿਹੜੀ, ਵੈਸੇ ਤਾਂ ਮਾਨ ਸਾਹਿਬ ਦਾ ਸਾਰਾ ਹੀ ਜਿਹੜਾ ਪੀਰੀਅਡ ਕਾਰਜਕਾਲ ਹੈ ਉਹ ਵੀ ਬੜਾ ਜ਼ਿਕਰਯੋਗ ਹੋਊਗਾ, ਪਰ ਆਹ ਪੀਰੀਅਡ ਖਾਸ ਕਰਕੇ ਕਿ ਦਿਨ ਦਿਹਾੜੇ ਹਮਲੇ ਹੋ ਰਹੇ ਨੇ, ਸਿਕਿਉਰਿਟੀ ਮਿਲੀ ਹੋਈ ਹੈ ਬੰਦੇ ਨੂੰ, ਸਿਕਿਉਰਿਟੀ ਕੁਝ ਨਹੀਂ ਕਰ ਰਿਹਾ।
ਸਰ, ਜਾਖੜ ਸਾਹਿਬ ਜਾਖੜ ਸਾਹਿਬ ਤਾਂ ਇਹ ਕਹਿ ਰਹੇ ਨੇ ਵੀ ਇਸ ਟਾਈਮ ਪੰਜਾਬ ਸਰਕਾਰ ਦੀ ਜਾਂ ਫਿਰ ਮੁੱਖ ਮੰਤਰੀ ਸਾਹਿਬ ਵੱਲ ਕਹਿੰਦੇ ਇਸ਼ਾਰਾ ਕਰਦੇ ਕਹਿ ਰਹੇ ਨੇ ਵੀ ਪੰਜਾਬ ਦੀ ਕੋਈ ਚਿੰਤਾ ਨਹੀਂ, ਚਿੰਤਾ ਸਿਰਫ ਉਹਨਾਂ ਨੂੰ ਜਲੰਧਰ ਪੱਛਮੀ ਦੀ ਹੈ ਜਾਂ ਫਿਰ ਆਪਣੀ ਸੀਟ ਦੀ ਹੈ, ਕਿਉਂਕਿ ਉਹਨਾਂ ਨੂੰ ਡਰ ਸਤਾ ਰਿਹਾ ਵੀ ਜੇ ਮੈਂ ਜਲੰਧਰ ਪੱਛਮੀ ਸੀਟ ਹਾਰਦਾ ਤਾਂ ਮੇਰੀ ਕੁਰਸੀ ਵੀ ਜਾ ਸਕਦੀ। ਜਾਖੜ ਸਾਹਿਬ ਇਹ ਵੀ ਕਹਿੰਦੇ ਨਜ਼ਰ ਆਏ ਨੇ।
ਦੇਖੋ, ਪਹਿਲੀ ਗੱਲ ਤਾਂ ਇਹ ਕਿ ਉਹਨੇ ਆਪੇ ਹੀ ਇਹ ਬਣਾ ਲਿਆ ਕਿ ਜੇ ਮੈਂ ਇੱਕ ਸੀਟ ਹਾਰਦਾ ਤਾਂ ਮੇਰੀ ਕੁਰਸੀ ਜਾ ਸਕਦੀ ਹੈ। ਸਮਝ ਨਹੀਂ ਆਉਂਦੀ ਗੱਲ ਦੀ ਕਿ ਤੁਹਾਡੇ ਕੋਲ ਇਕਾਨਵੇਂ ਐਮ ਐਲ ਏ ਨੇ, ਸ਼ੀਤਲ ਅੰਗੁਰਾਲ ਨੂੰ ਕੱਢ ਦਿਓ, ਚਲੋ ਨੱਬੇ ਕਹਿ ਲਓ ਤੁਸੀਂ, ਕੁੰਵਰ ਵਿਜੇ ਪ੍ਰਤਾਪ ਨੂੰ ਵੀ ਕੱਢ ਦਿਓ, ਕੁਰਸੀ ਕਿੱਦਾਂ ਚਲੀ ਜਾਊਗੀ? ਜੇ ਇਲੈਕਸ਼ਨ ਹਾਰ ਜਾਣਗੇ, ਇਹਦਾ ਮਤਲਬ ਇਹ ਹੈ ਵੀ ਪਾਰਟੀ ਦੇ ਅੰਦਰ ਫੁੱਟ ਹੈ ਬਹੁਤ ਜ਼ਿਆਦਾ, ਕੋਈ ਪਾਰਟੀ ਅੰਦਰ ਕੋਈ ਝਗੜਾ ਚੱਲ ਰਿਹਾ ਹੈ, ਹੋਰ ਕੋਈ ਕਲੇਮੈਂਟ ਖੜੇ ਹੋਏ ਹੋਏ ਨੇ। ਅੱਜ ਤੱਕ ਕੋਈ ਓਪਨ ਤਾਂ ਕੋਈ ਗੱਲ ਨਹੀਂ ਹੋਈ, ਹੁਣ ਤੱਕ ਤਾਂ ਲੋਟਸ ਆਪਰੇਸ਼ਨ 'ਚ ਕਹਿ ਰਹੇ ਸੀ ਕਿ ਜੀ ਬੀਜੇਪੀ ਲਿਜਾ ਰਹੀ ਹੈ। ਜੇ ਇੱਕ ਸੀਟ ਹਾਰਨ ਦੇ ਨਾਲ ਮਤਲਬ ਸੀਐਮ ਦੀ ਕੁਰਸੀ ਹਿੱਲ ਸਕਦੀ ਹੈ ਜਾਂ ਜਾ ਸਕਦੀ ਹੈ, ਤਾਂ ਇਹ ਸੀਐਮ ਸਾਹਿਬ ਹੀ ਦੱਸਣ ਨਾ ਲੋਕਾਂ ਨੂੰ ਵੀ ਕੌਣ ਕੌਣ ਉਸ ਕੁਰਸੀ ਨੂੰ ਖਤਰਾ ਖੜਾ ਕਰ ਰਿਹਾ। ਮਤਲਬ ਆਪਣੇ ਆਪ ਦੇ ਵਿੱਚ ਸਿਰਫ ਮੇਰਾ ਖਿਆਲ ਹੈ ਆਪਣੇ ਹੰਕਾਰ 'ਚ ਆ ਕੇ, ਕਿਉਂਕਿ ਤੇਰਾਂ ਜ਼ੀਰੋ ਕਹਿ ਰਹੇ ਸੀ, ਉਹ ਤਿੰਨੇ ਹੀ ਸੀਟਾਂ ਆਈਆਂ, ਉਹਦੇ ਉੱਪਰ ਚਰਚਾ ਚੱਲ ਪਈ ਹੈ। ਉਹ ਜਿਹੜੀ ਬੰਦੇ ਨੂੰ ਖੁਦ ਨੂੰ ਲੱਗਦਾ ਹੁੰਦਾ ਨਾ ਕਿ ਮੈਂ ਤਾਂ ਬਹੁਤ ਪਾਪੂਲਰ ਹਾਂ, ਮੈਂ ਮਸ਼ਹੂਰ ਹਾਂ, ਮੈਨੂੰ ਸਾਰੇ ਜਾਣਦੇ ਨੇ ਤੇ ਮੇਰੇ ਨਾਂ ਨੂੰ ਪਤਾ ਨਹੀਂ ਮਿੱਤਰਾਂ ਦਾ ਨਾਂ ਚੱਲਦਾ, ਪਤਾ ਨਹੀਂ ਕੀ ਕੁਛ ਚੱਲ ਜਾਊਗਾ। ਉਹ ਜਦੋਂ ਤੁਸੀਂ ਹਕੀਕਤ ਦੇ ਵਿੱਚ ਦੇਖਦੇ ਹੋ ਉਦੋਂ ਤੁਹਾਨੂੰ ਸਮਝ ਆਉਂਦੀ ਹੈ ਕਿ ਇੱਦਾਂ ਦੀ ਗੱਲ ਕੋਈ ਨਹੀਂ ਹੈ ਭਾਈ, ਇਹ ਤਾਂ ਐਵੇਂ ਮੈਂ ਭੁਲੇਖੇ ਦੇ ਵਿੱਚ ਤੁਰਿਆ ਫਿਰਦਾ ਸੀ। ਉਹ ਭੁਲੇਖਾ ਕਾਇਮ ਰੱਖਣ ਦੇ ਲਈ ਉਹ ਜ਼ੋਰ ਲਾ ਰਹੇ ਨੇ। ਮਤਲਬ ਸੀਐਮ ਦੀ ਕੁਰਸੀ ਨਾਲ ਤਾਂ ਉਹਦਾ ਕੋਈ ਮਤਲਬ ਨਹੀਂ, ਤੇ ਸੀਐਮ ਦੀ ਕੁਰਸੀ ਤਾਂ ਜਿੱਤ ਕੇ ਕਿਹੜਾ ਰਹਿ ਜਾਊਗੀ। ਜੇ ਫਿਰ ਕੋਈ ਤੋੜਨ ਤੇ ਆਏ ਹੋਏ ਨੇ, ਕੋਈ ਸ਼ਕਤੀਆਂ ਐਸੀਆਂ ਹੈਗੀਆਂ ਅੰਦਰੋਂ ਹੀ, ਤਾਂ ਮੇਰਾ ਖਿਆਲ ਹੈ ਫਿਰ ਉਹ ਜਿੱਤ ਕੇ ਵੀ ਕੀ ਫਰਕ ਪੈਣਾ ਉਹਦੇ ਨਾਲ। ਉਹ ਕਹਿਣਗੇ ਜੀ ਪਰਸੈਂਟੇਜ ਘੱਟ ਗਈ ਪਹਿਲਾਂ ਨਾਲੋਂ, ਇਹ ਹੋ ਗਿਆ ਉਹ, ਵੀਹ ਬਹਾਨੇ ਲੱਭ ਜਾਂਦੇ ਨੇ। ਰੋਟੀ ਖਾਂਦੇ ਦਾ ਮਤਲਬ ਦਾੜੀ ਹਿੱਲਦੀ ਹੈ, ਉਹ ਤਾਂ ਕੱਢ ਲੈਣਗੇ ਨਾ ਲੋਕ। ਪਰ ਮੇਰਾ ਖਿਆਲ ਹੈ ਵੀ ਸਾਰਾ ਕੁਛ ਸੁੱਖ ਸ਼ਾਂਤੀ ਵਾਲਾ ਨਹੀਂ ਹੈ, ਇਹ ਗੱਲ ਬਿਲਕੁਲ ਕਲੀਅਰ ਹੈ, ਪਰ ਕੰਟਰੋਲ ਕੋਈ ਨਹੀਂ ਸਰਕਾਰ ਦੇ।
ਜੀ ਸਰ, ਇਲਜ਼ਾਮ ਤਾਂ ਲਗਾਤਾਰ ਜੇ ਕਹੀ ਜਿਸ ਤਰੀਕੇ ਨਾਲ ਅੱਜ ਜਾਖੜ ਸਾਹਿਬ ਵੱਲੋਂ ਲਗਾਏ ਗਏ ਨੇ, ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਸੀਗੀ, ਬਾਜਵਾ ਸਾਹਿਬ ਵੱਲੋਂ ਕਹੀ ਗਈ ਸੀ ਕਿ ਇਹਨਾਂ ਚੋਣਾਂ ਨੂੰ ਜਿੱਤਣ ਦੇ ਲਈ ਧੱਕੇਸ਼ਾਹੀ ਹੋ ਸਕਦੀ ਹੈ, ਗੈਂਗਸਟਰਾਂ ਨੂੰ ਉਹ ਕਹਿ ਰਹੇ ਨੇ ਪੈਰੋਲ ਤੇ ਬਾਹਰ ਲਿਆਂਦਾ ਜਾ ਰਿਹਾ, ਸ਼ੀਤਲ ਅੰਗੁਰਾਲ ਦੇ ਘਰ ਦੇ ਨੇੜੇ ਤੇੜੇ ਗੇੜੇ ਲਾਉਂਦੇ ਨਜ਼ਰ ਆਏ ਨੇਗੇ, ਇਸ ਤਰ੍ਹਾਂ ਦੇ ਵੀ ਇਲਜ਼ਾਮ ਲੱਗੇ ਨੇਗੇ। ਆਖਰ ਕਾਰਨ ਕੀ ਨੇ? ਕਿਉਂਕਿ ਮਾਨ ਸਾਹਿਬ ਤਾਂ ਖੁਦ ਕਹਿੰਦੇ ਸੀ ਜੇ ਮੈਂ ਕੰਮ ਕਰਾਂਗਾ ਤਾਂ ਸਾਨੂੰ ਵੋਟ ਪਾ ਦਿਓ, ਫਿਰ ਇੰਨਾ ਜ਼ੋਰ ਲਗਾਉਣ ਦੀ ਲੋੜ ਕੀ ਪੈ ਰਹੀ ਹੈ ਇੱਕ ਸੀਟ ਦੇ ਲਈ?
ਦੇਖੋ, ਗੱਲ ਇਹ ਹੈ ਕਿ ਕੰਮ ਤਾਂ ਅੱਜ ਕੱਲ੍ਹ ਇਹ ਹੋ ਗਿਆ ਨਾ, ਉਹ ਕਹਿੰਦੇ ਕੰਮ ਤਾਂ ਅਸੀਂ ਬਹੁਤ ਕਰਦੇ ਹਾਂ, ਪਰ ਗੱਲ ਇਹ ਹੈ ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਕੰਮ ਜ਼ਿਆਦਾ ਹੋ ਗਿਆ, ਉਹ ਫਿਰ ਦੱਸਣਾ ਪੈਂਦਾ ਜਾ ਕੇ ਅਸਲ ਦੇ ਵਿੱਚ। ਮਤਲਬ ਇਹ ਉਹਦੇ ਉੱਪਰ ਸਾਰਾ ਬਜਟ ਉਹਦੇ ਉੱਪਰ ਲੱਗ ਜਾਂਦਾ।
ਇਹ ਬਿਲਕੁਲ ਮੈਨੂੰ ਲੱਗਦਾ ਹਾਸੋਹੀਣੀਆਂ ਗੱਲਾਂ ਨੇ, ਇਹਦੇ 'ਚ ਕੋਈ ਮਤਲਬ ਨਹੀਂ ਹੈ। ਤੇ ਇਹ ਜ਼ਰੂਰ ਹੈ ਗੰਭੀਰ ਨੇ ਦੋਸ਼ ਕਿ ਗੈਂਗਸਟਰਸ ਨੂੰ ਛੱਡਿਆ ਜਾ ਰਿਹਾ ਹੈ, ਹੋਰ ਹੈ, ਪਰ ਜਿੰਨੀ ਜਿੰਨੀ ਆਪੋਜੀਸ਼ਨ ਇਹ ਗੱਲ ਕਹਿ ਰਹੀ ਹੈ ਕਿ ਉਹਨਾਂ ਨੇ ਗੈਂਗਸਟਰ ਛੱਡ ਤੇ ਉਹ ਕਰ ਲਿਆ, ਇਸ ਤਰ੍ਹਾਂ ਕਰ ਲਿਆ, ਜੇ ਇੰਨੇ ਕੰਪੀਟੈਂਟ ਹੋਣ ਮਾਨ ਸਾਹਿਬ ਫਿਰ ਤਾਂ ਗੌਰਮੈਂਟ ਹੀ ਚੰਗੀ ਚਲਾ ਲੈਣ। ਉਹ ਤਾਂ ਮੇਰਾ ਖਿਆਲ ਇੱਕੋ ਹੀ ਕੰਮ ਉਹਨਾਂ ਨੂੰ ਆਉਂਦਾ, ਮਜਮਾ ਲਾਉਣਾ। ਉਹ ਆਪਣਾ ਮਜਮਿਆਂ ਦੇ ਸਿਰ ਦੇ ਉੱਪਰ ਇਲੈਕਸ਼ਨਾਂ ਜਿੱਤ ਗਏ ਸੀ ਪਹਿਲਾਂ ਵੀ, ਹੁਣ ਉਹ ਮਜਮਾ ਜਿਹੜਾ ਅਸਲ ਦੇ ਵਿੱਚ ਪੈਰਲਲ ਲੱਗਣਾ ਸ਼ੁਰੂ ਹੋ ਗਿਆ। ਇਹ ਕੁਰਸੀਆਂ ਰੱਖਦੇ ਸੀ, ਦੂਜਿਆਂ ਨੇ ਕੁਰਸੀਆਂ ਰੱਖਣੀਆਂ ਸ਼ੁਰੂ ਕਰਤੀਆਂ, ਮਤਲਬ ਉਹ ਜਿਹੜੀਆਂ ਕੀਤੀਆਂ ਸੀ ਉਹ ਪੇਸ਼ ਆ ਰਹੀਆਂ ਨੇ, ਅਸਲ ਜੋ ਬੀਜਿਆ ਹੁਣ ਵੱਢਣ ਦਾ ਟਾਈਮ ਆ ਰਿਹਾ। ਸੋ ਮੇਰਾ ਨਹੀਂ ਖਿਆਲ ਕਿ ਇੰਨਾ ਸੌਖਾ ਕੰਮ ਹੈ ਉਹਨਾਂ ਦੇ ਲਈ, ਤੇ ਜਿਹੜੀ ਉਹ ਭੁਲੇਖੇ ਦੇ ਵਿੱਚ ਜਿਹੜੇ ਕੰਮ ਉਹਨਾਂ ਨੂੰ ਆਉਂਦਾ ਉਹੀ ਕਰਕੇ ਵਾਰ-ਵਾਰ ਜੋ ਸਮਝਦੇ ਨੇ ਵੀ ਲੋਕਾਂ ਨੂੰ ਬੁਲਾਇਆ ਜਾ ਸਕਦਾ, ਇੱਦਾਂ ਦੀ ਕੋਈ ਗੱਲ ਨਹੀਂ।
ਜੀ।
ਬਾਕੀ ਇਲੈਕਸ਼ਨਾਂ ਦਾ ਹਾਲ ਆਪਾਂ ਨੂੰ ਪਤਾ ਹੈ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਵੀ ਹੈ ਕਿ ਪੈਂਤੀ ਸੌ ਕਿਸਮ ਦੀਆਂ ਵਿੱਚ ਸਰਕਾਰੀ ਮਸ਼ੀਨਰੀ, ਹੋਰ ਮਸ਼ੀਨਰੀਆਂ, ਦੂਜੀਆਂ ਮਸ਼ੀਨਾਂ, ਬੜਾ ਕੁਛ ਚੱਲਦਾ ਹੈ। ਸੋ ਇਹ ਇਲੈਕਸ਼ਨ ਆਪਣੇ ਆਪ ਦੇ ਵਿੱਚ ਬੜੀ ਦਿਲਚਸਪ ਹੋਊਗਾ ਇਹਦਾ ਜਿਹੜਾ ਵੀ ਰਿਜ਼ਲਟ।
ਜੀ, ਪਰ ਜਿਸ ਤਰੀਕੇ ਨਾਲ ਜੇ ਜਾਖੜ ਸਾਹਿਬ ਪਰਿਵਾਰਵਾਦ ਨੂੰ ਲੈ ਕੇ ਇਹਨਾਂ ਨੂੰ ਟਾਰਗੇਟ ਕਰਦੇ ਨਜ਼ਰ ਆਏ ਨੇ, ਜਿਸ ਤਰੀਕਾ ਮਾਨ ਸਾਹਿਬ ਵੱਲੋਂ ਅੱਗੇ ਵੀ ਸਾਰੇ ਆਪਣੇ ਵਿਰੋਧੀਆਂ ਨੂੰ ਤੁਰੰਤ ਜਵਾਬ ਦਿੱਤਾ ਜਾਂਦਾ, ਸ਼ਾਇਦ ਇਸ ਮਾਮਲੇ ਦੇ ਉੱਪਰ ਵੀ ਸਪਸ਼ਟੀਕਰਨ, ਮੈਂ ਜਵਾਬ ਨਹੀਂ ਕਹਾਂਗਾ, ਸਪਸ਼ਟੀਕਰਨ ਦਿੰਦੇ ਨਜ਼ਰ ਆਉਣਗੇ, ਕਿਉਂਕਿ ਪਰਿਵਾਰ ਦੇ ਉੱਪਰ ਇੱਕ ਵਾਰ ਫਿਰ ਤੋਂ ਟਾਰਗੇਟ ਜਿਹੜਾ ਹੁਣ ਜਾਖੜ ਸਾਹਿਬ ਦੇ ਵੱਲੋਂ ਕੀਤਾ ਗਿਆ। ਜਿੱਥੇ ਪਿਛਲੇ ਦਿਨੀ ਸ਼ੀਤਲ ਅੰਗੁਰਾਲ ਦੇ ਵੱਲੋਂ ਟਾਰਗੇਟ ਸੀ, ਹੁਣ ਜਾਖੜ ਸਾਹਿਬ ਵੀ ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਟਾਰਗੇਟ ਕਰਦੇ ਨਜ਼ਰ ਆ ਰਹੇ ਨੇ। ਉਧਰ ਗੱਲ ਅੰਮ੍ਰਿਤਪਾਲ ਸਿੰਘ ਦੀ ਕਰਾਂਗੇ, ਕਿਉਂਕਿ ਇੱਕ ਸਾਲ ਦੀ ਐਨ ਐਸ ਏ ਦੀ ਐਕਸਟੈਂਸ਼ਨ ਹੈ ਜਿਹੜੀ ਵਧਾ ਦਿੱਤੀ ਗਈ ਹੈ ਇੱਕ ਸਾਲ ਦੇ ਲਈ, ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਏਗਾ। ਲੇਕਿਨ ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਵੱਡਾ ਇੱਕ ਬਿਆਨ ਐਸਜੀਪੀਸੀ ਦੇ ਪ੍ਰਧਾਨ harjinder singh dhami ਦੇ ਵੱਲੋਂ ਆਇਆ ਤੇ ਨਾਲ ਉਹਨਾਂ ਨੇ ਦੱਸਿਆ ਵੀ ਆਖਰ ਕਿਉਂ, ਕਿਹੜੇ ਆਧਾਰ ਦੇ ਉੱਪਰ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਉਹ ਕਹਿੰਦੇ ਲੋਕ ਸਭਾ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਲੋਕਾਂ ਨੇ ਫਤਵਾ ਦਿੱਤਾ ਹੈ, ਐਮਪੀ ਬਣਾਇਆ, ਕੱਲ੍ਹ ਉਹਨਾਂ ਨੇ ਸਹੁੰ ਵੀ ਚੁੱਕ ਲਈ ਹੈ। ਹੁਣ ਹੁਣ ਆਪਣੇ ਹਲਕੇ ਨੂੰ ਨੁਮਾਇੰਦਗੀ ਕਰਨ ਦੇ ਲਈ ਕਿਉਂਕਿ ਲੋਕਾਂ ਨੇ ਫਤਵਾ ਦਿੱਤਾ, ਇਸ ਕਰਕੇ ਸਰਕਾਰ ਨੂੰ ਹੁਣ ਸੋਚਣਾ ਚਾਹੀਦਾ ਤੇ ਉਹਨਾਂ ਦੇ ਨਾਲ ਨਾਲ ਬੰਦੀ ਸਿੰਘਾਂ ਨੂੰ ਵੀ ਰਿਹਾ ਕਰ ਦੇਣਾ ਚਾਹੀਦਾ। ਕਿਵੇਂ ਦੇਖ ਰਹੇ ਹੋ ਇਸ ਬਿਆਨ ਨੂੰ? ਕੀ ਲੱਗਦਾ ਹੈ ਸਰਕਾਰ ਹੁਣ ਜਿੱਥੇ ਸਹੁੰ ਚੁਕਾਉਣ ਦੀ ਗੱਲ ਪਹਿਲਾਂ ਸਰਕਾਰ ਵੱਲੋਂ ਕੰਪਲੀਟ ਕਰ ਦਿੱਤੀ ਗਈ ਹੈ, ਸਰਕਾਰ ਇਸ ਐਕਸਟੈਂਸ਼ਨ ਨੂੰ ਖਤਮ ਕਰ ਸਕਦੀ ਹੈ ਜਾਂ ਫਿਰ ਕੋਈ ਰਿਹਾਈ ਦੀ ਗੱਲ ਹੋ ਸਕਦੀ ਹੈ, ਜਾਂ ਫਿਰ ਐਨ ਐਸ ਏ ਅਧੀਨ ਅੰਮ੍ਰਿਤਪਾਲ ਸਿੰਘ ਨੂੰ ਅਜੇ ਅੰਦਰ ਹੀ ਰਹਿਣਾ ਪਵੇਗਾ?
ਦੇਖੋ ਲਖਵਿੰਦਰ ਜੀ, ਲੌਜੀਕਲੀ ਤਾਂ ਗੱਲ ਇਹ ਹੈਗੀ ਹੈ ਕਿ ਦੇਖੋ ਜਦੋਂ ਉਹਨਾਂ ਨੇ ਕਨਸਟੀਟਿਊਸ਼ਨ ਦੀ ਸਹੁੰ ਚੱਕ ਲਈ ਹੈ, ਪਹਿਲਾਂ ਉਹ ਕਨਸਟੀਟਿਊਸ਼ਨ ਨੂੰ ਚੈਲੰਜ ਕਰਦੇ ਸੀ। ਦੇਖੋ ਇਹ ਇਹ ਜਦੋਂ ਐਨ ਐਸ ਏ ਲੱਗਿਆ ਤਾਂ ਉਹਦੀਆਂ ਧਾਰਾਵਾਂ ਦਾ ਮੇਨ ਕਾਰਨ ਇਹ ਸੀਗਾ ਕਿ ਜੀ ਉਹ ਕਨਸਟੀਟਿਊਸ਼ਨ ਨੂੰ ਨਹੀਂ ਮੰਨਦੇ, ਔਰ ਉਹ ਕਹਿੰਦੇ ਵੀ ਸੀ ਮੈਂ ਨਹੀਂ ਮੰਨਦਾ, ਝੰਡਾ ਵੀ ਸਾਡਾ ਹੋਊਗਾ। ਫਿਰ ਉਹਨਾਂ ਨੇ ਇਹ ਵੀ ਵਿੱਚ ਦੀ ਕਿਹਾ ਵੀ ਅਸੀਂ ਗੁਰੀਲਾ ਟੈਕਟਿਕਸ ਦੇ ਤਹਿਤ ਮਤਲਬ ਪਾਲਿਸੀ ਬਦਲ ਰਹੇ ਹਾਂ, ਇਸ ਤਰ੍ਹਾਂ ਕਰ ਰਹੇ ਹਾਂ, ਪਰ ਹੁਣ ਉਹਨਾਂ ਨੇ ਸਹੁੰ ਚੱਕ ਲਈ ਹੈ ਫਾਰਮਲੀ।
ਕਿ ਮੈਂ ਕੰਸਟੀਟਿਊਸ਼ਨ, ਹਾਲਾਂਕਿ ਸਹੁੰ ਚੱਕ ਕੇ ਵੀ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ, ਬੀਜੇਪੀ ਵਾਲੇ ਸਹੁੰ ਚੱਕ ਕੇ ਵੀ ਉਹਦੇ ਖਿਲਾਫ ਕੰਮ ਕਰੀ ਜਾ ਰਹੇ ਨੇ ਬਹੁਤ ਸਾਰੇ। ਪਰ ਇਹ ਹੈ ਕਿ ਮਤਲਬ ਜਦੋਂ ਇੱਕ ਵਾਰ ਲੋਕਾਂ ਨੇ ਵੱਡਾ ਫਤਵਾ ਦੇ ਦਿੱਤਾ ਹੈ, ਉਹਨਾਂ ਨੇ ਸਹੁੰ ਵੀ ਚੱਕ ਲਈ ਹੈ, ਤਾਂ ਉਹਨਾਂ ਨੂੰ ਮੇਨ ਸਟਰੀਮ ਦੇ ਵਿੱਚ ਆਉਣ ਦਾ ਮੌਕਾ ਦੇਣਾ ਚਾਹੀਦਾ ਹੈ। ਕੋਈ ਮੇਰਾ ਖਿਆਲ ਹੈ ਕੋਈ ਹੈਰਾਨੀ ਵਾਲੀ ਗੱਲ ਨਹੀਂ, ਪਹਿਲਾਂ ਵੀ ਅਕਾਲੀ ਦਲ ਨੇ ਵੀ ਕਿਹਾ, ਐਸ ਜੀ ਪੀ ਸੀ ਨੇ ਵੀ ਕਿਹਾ, ਬਾਕੀ ਲੋਕ ਵੀ ਕਹਿੰਦੇ ਰਹੇ ਨੇ। ਇੱਕ ਉਹ ਕਸ਼ਮੀਰ ਦੇ ਹੈਗੇ ਨੇ ਇੰਜੀਨੀਅਰ ਰਾਸ਼ਿਦ, ਕਿ ਜੇ ਲੋਕ ਦੇ ਨੁਮਾਇੰਦੇ ਨੇ ਜਿਹੜੇ ਕਿਸੇ ਭੁਲੇਖੇ ਦੇ ਤਹਿਤ ਸਰਕਾਰ ਨੇ ਜਾਂ ਕਿਸੇ ਕਹਿ ਲਓ ਏਜੰਸੀਆਂ ਦੀਆਂ ਗਲਤ ਰਿਪੋਰਟਿੰਗ ਕਰਕੇ ਕਰ ਲਿਆ, ਜੇ ਲੋਕ ਉਹਨਾਂ ਨੂੰ ਲਾਈਕ ਕਰਦੇ ਨੇ, ਲੋਕ ਉਹਨਾਂ ਦੇ ਪ੍ਰੋਗਰਾਮ ਨੂੰ ਪਸੰਦ ਕਰਦੇ ਨੇ, ਤਾਂ ਮੇਰਾ ਖਿਆਲ ਹੈ ਮੌਕਾ ਦੇਣਾ ਚਾਹੀਦਾ ਹੈ। ਕੋਈ ਕੋਈ ਗੱਲ ਨਹੀਂ ਹੈ, ਲਾਅ ਐਂਡ ਆਰਡਰ ਨੂੰ ਉਸ ਤਰੀਕੇ ਦਾ ਕੋਈ ਖਤਰਾ ਨਹੀਂ ਹੈ। ਪਰ ਇਹ ਹੈ ਕਿ ਜਿਸ ਤਰ੍ਹਾਂ ਐਸ ਜੀ ਪੀ ਸੀ ਕਹਿ ਰਹੀ ਹੈ ਵੀ ਬੰਦੀ ਸਿੰਘਾਂ ਦਾ ਜਾਂ ਹੋਰ, ਆਮ ਤੌਰ 'ਤੇ ਮੈਂ ਇਹ ਗੱਲ ਦੇਖੀ ਹੈ ਕਿ ਕੁਛ ਕੁ ਜਿਹੜੇ ਇਸ਼ੂ ਨੇ ਉਹ ਜ਼ਿਆਦਾ ਓਵਰ ਹਾਈਲਾਈਟ ਹੋ ਜਾਂਦੇ। ਇਹ ਲੌਜੀਕਲੀ ਉਹਨਾਂ ਦੇ ਵਕੀਲ ਨੂੰ ਵੀ ਪਰਸਿਊ ਕਰਨਾ ਚਾਹੀਦਾ ਕਿ ਇਹ ਆਪਣੇ ਆਪ 'ਚ ਕੰਟਰਾਡਿਕਟਰੀ ਚੀਜ਼ ਹੈ ਕਿ ਇੱਕ ਬੰਦਾ ਪਾਰਲੀਮੈਂਟ ਦਾ ਮੈਂਬਰ ਬਣ ਗਿਆ, ਜਿਹੜੀ ਹਾਈਐਸਟ ਸਾਡੀ ਬੋਡੀ ਹੈ, ਲੋਕਾਂ ਨੇ ਉਹਨੂੰ ਚੁਣ ਦਿੱਤਾ ਹੈ, ਉਹਦੇ ਤੋਂ ਸਾਨੂੰ ਖਤਰਾ ਹੈ। ਐਨ ਐਸ ਏ ਅਸੀਂ ਉਹਦੇ ਉੱਪਰ ਲਾਇਆ ਹੋਇਆ ਕਿ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੈ, ਪਾਰਲੀਮੈਂਟ 'ਚ ਉਹਨੂੰ ਤੁਸੀਂ ਸਹੁੰ ਚੁਕਾ ਰਹੇ ਹੋ, ਜਾਂ ਤਾਂ ਫਿਰ ਸਹੁੰ ਹੀ ਨਾ ਚੁਕਾਓ। ਜੇ ਉਹ ਪਾਰਲੀਮੈਂਟ ਦਾ ਮੈਂਬਰ ਬਣ ਗਿਆ, ਜਿੱਤ ਕੇ ਤੁਸੀਂ ਸਹੁੰ ਚੁਕਾ ਰਹੇ ਹੋ, ਉਹਨੂੰ ਪਾਰਟੀਸਪੇਟ ਕਰਨ ਦਾ ਮੌਕਾ ਨਹੀਂ ਦੇ ਰਹੇ ਉਹਦੇ 'ਚ। ਮਤਲਬ ਇਹ ਆਪਣੇ ਆਪ ਦੇ ਵਿੱਚ ਰਿਵਿਊ ਕਰਨ ਵਾਲੀ ਗੱਲ ਹੈਗੀ ਹੈ ਕਿ ਨੈਸ਼ਨਲ ਸਿਕਿਉਰਿਟੀ ਨੂੰ ਕੀ ਖਤਰਾ ਹੈ ਜੇ ਜੇ ਇੰਨੀਆਂ ਵੱਡੀਆਂ ਮਾਰਜਨ ਦੇ ਨਾਲ ਜਿੱਤਿਆ ਕੋਈ ਬੰਦਾ ਤੇ ਉਹ ਕਹਿ ਰਿਹਾ ਕਿ ਮੈਂ ਕੰਸਟੀਟਿਊਸ਼ਨ ਦੇ ਅਕੋਰਡਿੰਗਲੀ ਕੰਮ ਕਰਾਂ, ਮੇਰਾ ਖਿਆਲ ਹੈ ਰਿਵਿਊ ਕਰਕੇ ਉਹਨੂੰ ਰਿਹਾ ਕਰਨਾ ਚਾਹੀਦਾ ਹੈ ਔਰ ਇਹ ਲੌਜੀਕਲ ਲੱਗਦੀ ਹੈ ਗੱਲ। ਜੇ ਦੁਬਾਰਾ ਫੇਰ ਕੋਈ ਐਸੀ ਗੱਲ ਆਉਂਦੀ ਹੈ ਤਾਂ ਫਿਰ ਕਿਹੜਾ ਕਾਨੂੰਨ ਕਿਤੇ ਚਲੇ ਜਾਣੇ ਨੇ, ਫਿਰ ਕਰ ਲੈਣ ਜੋ ਕਰਨਾ, ਮੌਕਾ ਤਾਂ ਦੇਣਾ ਹੀ ਚਾਹੀਦਾ ਨਾ ਕਮ ਸੇ ਕਮ। ਸੋ ਮੇਰਾ ਖਿਆਲ ਹੈ ਐਸ ਜੀ ਪੀ ਸੀ ਦੀ ਵਾਜਿਬ ਹੈ ਬਿਲਕੁਲ ਡਿਮਾਂਡ, ਔਰ ਜਿਹੜੇ ਬੰਦੀ ਸਿੰਘ ਨੇ ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ। ਮਤਲਬ ਕਾਨੂੰਨ ਦਾ ਜਿਹੜਾ ਸੰਵਿਧਾਨ ਹੈ ਸਾਡਾ, ਉਹਦੇ ਸਾਹਮਣੇ ਕਾਨੂੰਨ ਦੇ ਕਾਗਜ਼ੀ ਤੌਰ 'ਤੇ ਤਾਂ ਘੱਟੋ ਘੱਟ ਸਾਰੇ ਬਰਾਬਰ ਨੇ, ਪਰ ਬਰਾਬਰ ਦੇ ਹੱਕ, ਬਰਾਬਰ ਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਸਾਰਿਆਂ ਨੂੰ।
ਜੀ ਬਿਲਕੁਲ ਬਿਲਕੁਲ, ਲੇਕਿਨ ਇੱਕ ਵਾਰ ਫਿਰ ਤੋਂ ਹੁਣ ਕਿਉਂਕਿ ਚਰਚਾ ਪਹਿਲਾਂ ਵੀ ਚੱਲਦੀ ਰਹੀ ਹੈ, ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਉਹਨਾਂ ਦੇ ਵੱਲੋਂ ਵੀ ਰਿਹਾਈ ਦੀ ਮੰਗ ਕੀਤੀ ਗਈ, ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਰਿਹਾਈ ਦੀ ਮੰਗ ਕੀਤੀ ਗਈ ਤੇ ਹੁਣ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਬਿਆਨ ਦਿੱਤਾ ਗਿਆ। ਲੇਕਿਨ ਇਸ ਸੰਬੰਧੀ ਸਰਕਾਰਾਂ ਦੀ ਸੋਚ ਕੀ ਹੈ, ਇਹ ਸਿਰਫ ਸਰਕਾਰਾਂ ਹੀ ਤੈਅ ਕਰਨਗੀਆਂ ਕਿ ਉਹ ਜੇਲ੍ਹ ਦੇ ਅੰਦਰ ਰਹਿਣਗੇ, ਐਕਸਟੈਂਸ਼ਨ ਜਿਹੜੀ ਦਿੱਤੀ ਗਈ ਹੈ ਉਹ ਪੂਰੀ ਕਰਨੀ ਪਏਗੀ, ਉਸ ਤੋਂ ਬਾਅਦ ਵੀ ਐਕਸਟੈਂਸ਼ਨ ਵਧੇਗੀ ਜਾਂ ਫਿਰ ਉਸ ਐਕਸਟੈਂਸ਼ਨ ਤੋਂ ਬਾਅਦ ਵਾਪਸ ਆਉਣਗੇ ਜਾਂ ਫਿਰ ਉਸ ਤੋਂ ਪਹਿਲਾਂ ਰਿਹਾਈ ਉਹਨਾਂ ਦੀ ਹੋ ਸਕਦੀ ਹੈ, ਸਰਕਾਰਾਂ ਨੇ ਤੈਅ ਕਰਨਾ। ਤੇ ਉਧਰ ਗੱਲ ਹੁਣ ਕਿਸਾਨਾਂ ਦੀ ਕਰਾਂਗੇ, ਕਿਉਂਕਿ ਕਿਸਾਨ ਇੱਕ ਵਾਰ ਫਿਰ ਤੋਂ ਲਾਮਬੰਦ ਹੋਣੇ ਸ਼ੁਰੂ ਹੋ ਗਏ ਨੇ ਤੇ ਵੱਡਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ। navdeep singh jalbera ਪੋਕਲੇਨ ਮੈਨ ਦੇ ਨਾਮ ਦੇ ਨਾਲ ਜਿਹੜੇ ਪਿਛਲੇ ਅੰਦੋਲਨ ਦੇ ਨਾਲ ਫੇਮਸ ਹੋਏ ਸੀ, ਉਹਨਾਂ ਦੀ ਰਿਹਾਈ ਨੂੰ ਲੈ ਕੇ ਹੁਣ ਵੱਡਾ ਮੋਰਚਾ ਜਿਹੜਾ ਹਰਿਆਣਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਲਿਆਉਣ ਦੀ ਤਿਆਰੀ ਕੀਤੀ ਗਈ ਹੈ। ਸਤਾਰਾਂ ਅਤੇ ਅਠਾਰਾਂ ਤਰੀਕ ਦੀ ਗੱਲ ਹੈ ਵੀ ਅੰਬਾਲਾ ਦੇ ਵਿੱਚ ਲੋਕ ਇਕੱਠੇ ਹੋਣਗੇ, ਕਿਸਾਨ ਇਕੱਠੇ ਹੋਣਗੇ ਅਤੇ ਉੱਥੇ ਵੱਡਾ ਪ੍ਰੋਟੈਸਟ ਕਰਨਗੇ। ਲੇਕਿਨ ਸਵਾਲ ਇੱਥੇ ਕਿ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਵੀ ਅਸੀਂ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਉੱਥੇ ਪਹੁੰਚਾਂਗੇ, ਅੰਬਾਲੇ ਪਹੁੰਚ ਕੇ ਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਪਰ ਭੱਟੀ ਸਾਹਿਬ, ਕਿਵੇਂ ਦੇਖ ਰਹੇ ਹੋ ਕਿ ਇਹ ਸੰਭਵ ਹੋ ਪਾਏਗਾ, ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਦਾ ਹੁਣ ਤੱਕ ਰਵੱਈਆ ਰਿਹਾ, ਖਾਸ ਤੌਰ ਤੇ ਕਿਸਾਨਾਂ ਦੀ ਮੂਵਮੈਂਟ ਦੇ ਅਕੋਰਡਿੰਗ? ਲੱਗਦਾ ਕਿਸਾਨਾਂ ਨੂੰ ਇੰਨੀ ਆਸਾਨੀ ਦੇ ਨਾਲ ਅੰਬਾਲੇ ਦੇ ਵਿੱਚ ਪਹੁੰਚਣ ਦਿੱਤਾ ਜਾਏਗਾ? ਲੱਗਦਾ ਵੀ ਜਿਹੜਾ ਇਹ ਮੋਰਚਾ, ਵੱਡਾ ਮੋਰਚਾ ਲਾਉਣ ਦੀ ਤਿਆਰੀ ਕੀਤੀ ਗਈ ਹੈ, ਐਲਾਨ ਕੀਤਾ ਗਿਆ, ਕਿਸਾਨ ਉਸ ਵਿੱਚ ਸਫਲ ਹੋ ਪਾਉਣਗੇ?
ਦੇਖੋ ਲਖਵਿੰਦਰ ਜੀ, ਬੜੀ ਇਹ ਮੇਰਾ ਖਿਆਲ ਹੈ ਬੜੀ ਡਿਸਅਪੁਆਇੰਟਿੰਗ ਤੇ ਦੁੱਖ ਦੀ ਗੱਲ ਹੈ ਕਿ ਜਿਹੜਾ ਮੋਰਚਾ ਫਰਵਰੀ ਚ ਲਾਇਆ ਸੀ ਉਹ ਕਾਮਯਾਬ ਨਹੀਂ ਹੋਇਆ। ਉਹ ਕਿਸਾਨ ਭਰਾਵਾਂ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਉਹ ਇਲ ਟਾਈਮਡ ਸੀਗਾ, ਔਰ ਉਹ ਜਿਸ ਤਰ੍ਹਾਂ ਚੱਲਿਆ, ਸ਼ਹਾਦਤ ਹੋਈ, ਬਹੁਤ ਸਾਰੇ ਨੌਜਵਾਨ ਫੜੇ ਗਏ, ਆਪਣੇ navdeep singh jalbera ਵੀ ਉਹਨਾਂ ਦੇ ਵਿੱਚ ਹੀ ਹੈ, ਉਹਦੇ ਤਸ਼ੱਦਦ ਵੀ ਬਹੁਤ ਹੋਇਆ ਪਿਛਲੇ ਦਿਨਾਂ ਦੇ ਵਿੱਚ। ਪਰ ਕਿਸਾਨਾਂ ਦਾ ਜਥੇਬੰਦਕ ਤੌਰ 'ਤੇ ਵੀ ਤੇ ਮਾਸ ਫੋਲੋਇੰਗ ਦੇ ਤੌਰ 'ਤੇ ਵੀ ਘੇਰਾ ਨਹੀਂ ਵਧਿਆ ਇਸ ਮੋਰਚੇ ਦੇ ਦੌਰਾਨ। ਸਿਰਫ ਤਿੰਨ ਮੇਜਰ ਜਥੇਬੰਦੀਆਂ ਨੇ, ਆਪਣੀ ਪੰਧੇਰ ਸਾਹਿਬ ਦੀ ਜਥੇਬੰਦੀ ਹੈ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ, ਡੱਲੇਵਾਲ ਸਾਹਿਬ ਦੀ ਹੈ ਤੇ ਸੁਰਜੀਤ ਸਿੰਘ ਫੂਲ ਹੋਰਾਂ ਦੀਆਂ, ਤਿੰਨ ਮੇਜਰ ਜਥੇਬੰਦੀਆਂ ਨੇ ਜਿਹੜੀਆਂ ਇਹ ਕਰ ਰਹੇ ਨੇ, ਬਾਕੀ ਛੋਟੀਆਂ ਮੋਟੀਆਂ ਜਥੇਬੰਦੀਆਂ ਨੇ। ਮਤਲਬ ਉਸ ਤਰ੍ਹਾਂ ਘੇਰਾ ਵਿਸ਼ਾਲ ਨਹੀਂ ਹੋ ਸਕਿਆ ਜਿਸ ਤਰ੍ਹਾਂ ਪਹਿਲਾਂ ਹੋਇਆ ਸੀ ਦਿੱਲੀ ਦੇ ਮੋਰਚੇ ਦਾ। ਕੁਛ ਇਹ ਹੈ ਕਿ ਇਹਨਾਂ ਦੇ ਉੱਪਰ ਸਰਕਾਰ ਇਸ ਤਰ੍ਹਾਂ ਵਾਲਾ ਪੈ ਗਈ ਕਿ ਸਰਕਾਰ ਕੋਲ ਪ੍ਰਾਪੇਗੰਡਾ ਮਸ਼ੀਨਰੀ ਬਹੁਤ ਹੈ। ਰਸਤਾ ਕਿਸਾਨਾਂ ਨੇ ਨਹੀਂ ਰੋਕਿਆ ਹੋਇਆ, ਰੋਕਿਆ ਉਹ ਪੁਲਿਸ ਤੇ ਫੌਜ ਨੇ ਹੋਇਆ। ਪਰ ਉੱਥੇ ਲੋਕਲ ਜਿਹੜੇ ਲੋਕ ਨੇ, ਕਿਉਂਕਿ ਤੰਗ ਬਹੁਤ ਜ਼ਿਆਦਾ ਹੋ ਰਹੇ ਨੇ, ਸਰਕਾਰਾਂ ਤੋਂ ਉਹ ਪੂਰੀ ਤਰ੍ਹਾਂ ਨਿਰਾਸ਼ ਨੇ, ਕਿਸਾਨਾਂ ਤੋਂ ਉਹਨਾਂ ਨੂੰ ਆਸ ਸੀਗੀ ਵੀ ਸਾਡਾ ਦੁੱਖ ਚਲੋ ਸੁਣਨਗੇ। ਉਹ ਪੱਚੀ ਤੀਹ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਬੜੇ ਦੁਖੀ ਨੇ ਜਿਨ੍ਹਾਂ ਜਿਹੜੇ ਅੰਬਾਲੇ ਨੂੰ ਜਾਂਦੇ। ਹੁਣ ਜਿਹੜਾ ਉਹਨਾਂ ਨੇ ਅਨਾਉਂਸ ਕੀਤਾ ਹੈ, ਕਿਉਂਕਿ ਉਹਦੀ ਜ਼ਮਾਨਤ ਨਹੀਂ ਹੋਈ, ਉਹਦੇ ਸਾਥੀ ਦੀ ਜ਼ਮਾਨਤ ਹੋ ਗਈ ਹੈ ਤੇ ਉਹਨੂੰ ਜ਼ਮਾਨਤ ਨਹੀਂ ਦੇ ਰਹੇ, ਉਹਦੇ ਉੱਪਰ ਸ਼ਾਇਦ ਪੁਲਿਸ ਨੇ, ਮਤਲਬ ਜੋ ਖਬਰਾਂ ਆ ਰਹੀਆਂ ਨੇ, ਤਸ਼ੱਦਦ ਵੀ ਬਹੁਤ ਜ਼ਿਆਦਾ ਕੀਤਾ। ਸੋ ਉਹਦੇ ਪ੍ਰੋਟੈਸਟ ਦੇ ਤੌਰ 'ਤੇ ਉਹ ਅੰਬਾਲੇ ਦੇ ਐਸ ਪੀ ਦੇ ਦਫ਼ਤਰ ਦੇ ਅੱਗੇ, ਸੁਪਰਡੈਂਟ ਪੁਲਿਸ ਦੇ ਦਫ਼ਤਰ ਦੇ ਅੱਗੇ ਧਰਨਾ ਲਾਉਣਾ ਚਾਹੁੰਦੇ ਨੇ ਸਤਾਰਾਂ ਤੇ ਅਠਾਰਾਂ ਦਾ। ਪਰ ਮੈਨੂੰ ਲੱਗ ਰਿਹਾ ਹੈ ਕਿ ਜੇ ਪਹਿਲਾਂ ਹੀ ਦਿੱਲੀ ਨਹੀਂ ਜਾਣ ਦਿੱਤਾ ਗਿਆ ਤਾਂ ਪੰਜਾਬ ਤੋਂ ਕਿਸਾਨ ਉੱਥੇ ਕਿਸ ਤਰ੍ਹਾਂ ਜਾਣਗੇ? ਇਹ ਮਾੜਾ ਮੋਟਾ ਇੱਧਰੋਂ ਹਰਿਆਣੇ ਦੇ ਆ ਸਕਦੇ ਨੇ। ਮੇਰਾ ਖਿਆਲ ਇਹ ਹੈ ਕਿ ਸਰਕਾਰ, ਕਿਉਂਕਿ ਇਲੈਕਸ਼ਨਾਂ ਸਿਰ 'ਤੇ ਨੇ, ਬੀਜੇਪੀ ਅਫੋਰਡ ਨਹੀਂ ਕਰ ਸਕਦੀ ਇਹ ਗੱਲ, ਤੇ ਉਹ ਇਹ ਧਰਨੇ ਨੂੰ ਕਾਮਯਾਬ ਨਹੀਂ ਹੋਣ ਦੇਣਗੇ ਮੇਰੇ ਖਿਆਲ 'ਚ। ਉਹਨਾਂ ਨੇ ਅਪੀਲ ਬੜੀ ਵੱਡੀ ਕਰੀ ਹੈ, ਪਰ ਚਾਹੀਦਾ ਇਹ ਸੀਗਾ ਕਿਸਾਨਾਂ ਦੀ ਜਿਹੜੀ ਕਮਜ਼ੋਰੀ ਮੈਨੂੰ ਸਭ ਤੋਂ ਵੱਡੀ ਨਜ਼ਰ ਆ ਰਹੀ ਹੈ ਕਿ ਕਿਸਾਨਾਂ ਦੀਆਂ ਜਥੇਬੰਦੀਆਂ ਇਕਜੁੱਟ ਨਹੀਂ, ਪਰ ਉਹ ਜਿਹੜੀਆਂ ਕੁਛ ਲੜ ਰਹੀਆਂ ਨੇ ਉਹ ਸਿਰਫ ਇਸ ਗੱਲ ਦੇ ਉੱਪਰ ਖੜ੍ਹੇ ਨੇ ਕਿ ਅਸੀਂ ਜ਼ਿਆਦਾ ਖਾੜਕੂ, ਅਸੀਂ ਜ਼ਿਆਦਾ ਲੜਾਕੇ ਹਾਂ, ਦੂਜੇ ਉਹਨਾਂ ਦੇ ਨਾਲ ਨਹੀਂ ਲੱਗਦੇ।
ਮਤਲਬ ਇੱਕ ਦੂਜੇ ਨੂੰ ਇਹ ਪ੍ਰੂਵ ਕਰਨ ਲੱਗੇ ਹੋਏ ਨੇ ਕਿ ਅਸੀਂ ਜ਼ਿਆਦਾ ਕਿਸਾਨ ਪੱਖੀ ਜਾਂ ਜ਼ਿਆਦਾ ਖਾੜਕੂ, ਦੂਜੇ ਨੇ ਜਿਹੜੇ ਉਹ ਭੱਜਣ ਵਾਲੇ ਨੇ, ਸਮਝੌਤਾ ਕਰੂ ਨੇ, ਮਤਲਬ ਇਸ ਚੱਕਰ 'ਚ ਫਸ ਗਏ ਕਿਸਾਨ। ਪਰ ਸਰਕਾਰਾਂ ਇਹ ਗੱਲ ਇਸ ਗੱਲ ਨੂੰ ਬੜੀਆਂ ਕਾਮਯਾਬ ਹੁੰਦੀਆਂ ਨੇ ਇਹਨਾਂ ਮਾਮਲਿਆਂ 'ਚ ਫਾਇਦਾ ਉਠਾਉਣ ਦੇ ਵਿੱਚ। ਸਾਰੇ ਟ੍ਰੇਡ ਯੂਨੀਅਨਿਜ਼ਮ ਦੇ ਵਿੱਚ ਆਪਾਂ ਦੇਖਦੇ ਆ ਰਹੇ ਹਾਂ, ਮਜ਼ਦੂਰਾਂ ਦੇ ਟ੍ਰੇਡ ਯੂਨੀਅਨ ਤੋਂ ਲੈ ਕੇ ਮੁਲਾਜ਼ਮਾਂ ਦੇ ਤੱਕ ਫੁੱਟ ਪਾਉਣੀ, ਉਹਨਾਂ ਨੂੰ ਖਿਲਾਰਨਾ, ਉਹਨਾਂ ਨੂੰ ਲਟਕਾਉਣਾ, ਉਹਨਾਂ ਦੀ ਗੱਲਾਂ ਨੂੰ ਹੋਰ ਹੀ ਪਾਸੇ ਨੂੰ ਤੋਰ ਦੇਣਾ, ਉਹ ਕਿਸਾਨਾਂ ਨਾਲ ਵੀ ਉਹੀ ਗੱਲ ਹੋਈ। ਸੋ ਇਹ ਬੜੀ ਬਦਕਿਸਮਤੀ ਹੈ ਕਿ ਉਹ ਨੌਜਵਾਨ ਜੀ ਨੇ ਉਸ ਟਾਈਮ ਮੋਰਚੇ 'ਚ ਬੜਾ ਤਕੜਾ ਰੋਲ ਪਲੇ ਕੀਤਾ ਸੀਗਾ ਨਵਦੀਪ ਨੇ, ਤੇ ਵਾਟਰ can ਮਤਲਬ ਦੂਜੇ ਪਾਸੇ ਮੋੜ ਦਿੱਤੀ ਸੀਗੀ। ਪਰ ਇਹ ਹੈ ਕਿ ਉਹ ਗੱਲ ਜਿਹੜੀ ਪਹਿਲਾਂ ਵਾਲੀ ਸੀ ਉਹ ਬਣ ਨਹੀਂ ਰਹੀ। ਇਹ ਦੁੱਖ ਦੀ ਗੱਲ ਹੈ ਆਪਣੇ ਆਪ ਦੇ ਵਿੱਚ। ਕਿਸਾਨ ਲੀਡਰਾਂ ਨੂੰ ਚਾਹੀਦਾ ਹੈ ਕਿ ਸਾਰੀਆਂ ਬਾਕੀ ਦੀਆਂ ਜਥੇਬੰਦੀਆਂ ਨੂੰ ਬਿਠਾ ਕੇ ਮਤਲਬ ਕੋਈ ਇਹਦਾ ਹੱਲ ਕੱਢਣ ਇਸ ਗੱਲ ਦਾ। ਅਦਰਵਾਈਜ਼ ਇਹ ਮੋਰਚਾ ਮੇਰਾ ਖਿਆਲ ਹੈ ਵੀ ਕਿਸੇ ਸੁਰ ਸੋਝੇ ਨਹੀਂ ਲੱਗ ਰਿਹਾ, ਕਿਸੇ ਕੰਢੇ ਨਹੀਂ ਲੱਗ ਰਿਹਾ, ਨਾ ਹੀ ਤਾਂ ਮੰਗਾਂ ਦੇ ਉੱਪਰ ਜ਼ੋਰ ਜ਼ੋਰ ਪੈ ਰਿਹਾ। ਹੁਣ ਇਹ ਮੇਨ ਮੰਗ ਇਹ ਬਣ ਜੂਗੀ, ਆਮ ਤੌਰ 'ਤੇ ਇਵੇਂ ਹੁੰਦਾ ਇਲੈਕਸ਼ਨਾਂ ਦੇ ਆਪਣੀ ਸੌਰੀ ਐਜੀਟੇਸ਼ਨਾਂ ਦੇ ਵਿੱਚ ਕਿ ਲਾਠੀ ਚਾਰਜ ਹੋਰ ਹੋ ਜਾਂਦੇ ਨੇ, ਫੜੇ ਫੁੜੇ ਜਾਂਦੇ ਨੇ, ਅਖੀਰ ਮੰਗ ਇਹ ਹੋ ਜਾਂਦੀ ਹੈ ਜਿਹੜੇ ਸਾਡੇ ਸਾਥੀ ਰਿਹਾ ਕਰੋ, ਬਾਕੀ ਮੰਗਾਂ ਰੁਲ ਜਾਂਦੀਆਂ। ਉਹ ਲਗਭਗ ਇਹ ਹੁਣ ਐਮ ਐਸ ਪੀ ਤੋਂ ਚੱਲ ਕੇ ਕੰਪਨਸੇਸ਼ਨ ਤੱਕ ਆਉਂਦੇ ਆਉਂਦੇ ਮਤਲਬ ਅਖੀਰ ਕਿੱਥੇ ਪਹੁੰਚ ਗਈ ਹੈ ਇਹ ਗੱਲ ਤੁਸੀਂ ਦੇਖੋ ਕਿ ਮਤਲਬ ਸਾਥੀ ਰਿਹਾ ਕਰਾਉਣ ਵਾਲੀ ਮੰਗ ਵੱਲ ਨੂੰ ਜਾ ਰਹੀ ਹੈ। ਮੇਰਾ ਖਿਆਲ ਹੈ ਵੀ ਇਹ ਇਹ ਜਿਹੜਾ ਪਹਿਲਾਂ ਵੀ ਸੰਘਰਸ਼ਾਂ ਨਾਲ ਸਰਕਾਰਾਂ ਐਵੇਂ ਹੀ ਕਰਦੀਆਂ ਹੁੰਦੀਆਂ ਨੇ, ਇਹ ਇਹ ਮੇਰਾ ਖਿਆਲ ਹੈ ਗਲਤ ਦਿਸ਼ਾ ਵੱਲ ਜਾ ਰਹੀ ਹੈ ਗੱਲ। ਪਰ ਫਿਰ ਵੀ ਮੇਰਾ ਖਿਆਲ ਇਹ ਹੈ ਕਿ ਬਾਕੀ ਜਥੇਬੰਦੀਆਂ ਨੂੰ ਜਿਹੜੇ ਨਹੀਂ ਵੀ ਇਹਨਾਂ ਨੂੰ ਉਹਨਾਂ ਨੂੰ ਸੱਦਦੇ, ਉਹਨਾਂ ਨੂੰ ਵੀ ਹਮਾਇਤ ਕਰਨੀ ਚਾਹੀਦੀ ਹੈ। ਮਤਲਬ ਜਿਹੜੇ ਕੈਦੀ ਨੇ ਕਿਸਾਨ ਉਹ ਛੁਡਵਾਉਣੇ ਚਾਹੀਦੇ ਨੇ। ਉਹ ਤੋਂ ਬਾਅਦ ਬੈਠ ਕੇ ਸਾਂਝੀ ਮੀਟਿੰਗ ਕਰਕੇ ਕੋਈ ਵੱਡਾ ਮੋਰਚੇ ਦੀ ਪਲਾਨ ਕਰਨੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਸਰਕਾਰਾਂ ਨੇ ਜਿਹੜੀਆਂ ਬਾਲਾ ਪੈ ਰਹੀਆਂ ਨੇ ਔਰ ਜਿਹੜੇ ਆਮ ਲੋਕ ਨੇ ਪਿੰਡਾਂ ਦੇ ਖਾਸ ਕਰਕੇ ਜਿਹੜੇ ਪ੍ਰਭਾਵਿਤ ਹੋ ਰਹੇ ਨੇ, ਉਹਨਾਂ ਦੇ ਵਿੱਚ ਕੋਈ ਅੱਛੀ ਫੀਲਿੰਗ ਨਹੀਂ ਜਾ ਰਹੀ। ਸਰਕਾਰਾਂ ਮਤਲਬ ਕਿਸਾਨਾਂ ਨੂੰ ਆਈਸੋਲੇਟ ਕਰਨ ਦੇ ਵਿੱਚ, ਉਹਨਾਂ ਨੂੰ ਉਹਨਾਂ ਦਾ ਇਮੇਜ ਖਰਾਬ ਕਰਨ ਦੇ ਵਿੱਚ ਕਾਮਯਾਬ ਹੁੰਦੀਆਂ ਨਜ਼ਰ ਆ ਰਹੀਆਂ।
ਜੀ ਬਿਲਕੁਲ, ਭਾਵੇਂ ਅੱਜ ਅਪੀਲ ਤਾਂ ਕਰ ਦਿੱਤੀ ਗਈ ਹੈਗੀ ਸਰਵਣ ਸਿੰਘ ਪੰਧੇਰ ਦੇ ਵੱਲੋਂ, ਕਿਸਾਨ ਆਗੂ ਨੇ, ਨਾਰਥ ਪੂਰੇ ਭਾਰਤ ਨੂੰ, ਉੱਤਰੀ ਭਾਰਤ ਨੂੰ, ਹਰਿਆਣਾ ਨੂੰ, ਪੰਜਾਬ ਨੂੰ ਵੀ ਵੱਧ ਚੜ੍ਹ ਕੇ ਲੋਕ ਇਸ ਜਿਹੜਾ ਮੋਰਚਾ ਲਾਉਣ ਜਾ ਰਹੇ ਨੇ ਸਤਾਰਾਂ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਉੱਥੇ ਪਹੁੰਚਣਾ, ਲੇਕਿਨ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਪਹੁੰਚਣਾ ਵੀ ਮੁਸ਼ਕਿਲ ਲੱਗਦਾ, ਕਿਉਂਕਿ ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਦਾ ਪਹਿਲਾਂ ਆਪਾਂ ਕਹੀਏ ਕਿਸਾਨਾਂ ਨੂੰ ਲੈ ਕੇ ਉਹਨਾਂ ਦਾ ਐਕਸ਼ਨ ਰਿਹਾਗਾ, ਇਹ ਸਤਾਰਾਂ ਤੇ ਅਠਾਰਾਂ ਤਰੀਕ ਦਾ ਮੋਰਚਾ ਵੀ ਮੁਸ਼ਕਲ ਦੇ ਵਿੱਚ ਲੱਗ ਰਿਹਾ। ਲੇਕਿਨ ਕਿਸਾਨ ਕਿਸ ਤਰੀਕੇ ਦੇ ਨਾਲ ਹਰਿਆਣੇ ਪਹੁੰਚਣਗੇ, ਹੁਣ ਹਰਿਆਣਾ ਦੇ ਵਿੱਚ ਆ ਕੇ ਮੋਰਚਾ ਲੱਗ ਪਾਏਗਾ ਜਾਂ ਨਹੀਂ, ਇਹ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਹੀ ਪਤਾ ਲੱਗੇਗਾ। ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਸਰੋਤਿਆਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਤੁਹਾਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you.
Doctor Harvinder Singh Patti ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਤੁਹਾਨੂੰ ਗੱਲਬਾਤ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।